ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਜ਼ਬਰ ਪੰਜਾਬ ਦੇ ਵਿੱਚ ਤਸ਼ੱਦਦ, ਜੋ ਹਾਲਾਤ ਪੰਜਾਬ ਦੇ ਬਣੇ ਹੋਏ ਆ, ਕਿਸੇ ਤੋਂ ਲੁਕੇ ਛਿਪੇ ਨਹੀਂ ਆ ਕਿ ਕਿਵੇਂ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸਾਡੀ ਜਵਾਨੀ ਨੂੰ ਮਾਰਿਆ ਜਾ ਰਿਹਾ, ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ ਜਾਂ ਜਾਨੋਂ ਮਾਰਿਆ ਜਾ ਰਿਹਾ। ਰੋਜ਼ ਦੀਆਂ ਘਟਨਾਵਾਂ ਨੇ। ਇਧਰੋਂ ਇੱਕ ਪਾਸੋਂ ਜਵਾਨੀ ਨੂੰ ਨਸ਼ਿਆਂ ਨਾਲ ਖਤਮ ਕੀਤਾ ਜਾ ਰਿਹਾ, ਦੂਜੇ ਪਾਸੇ ਗੋਲੀਆਂ ਮਾਰ ਕੇ ਮਾਰਿਆ ਜਾ ਰਿਹਾ ਤੇ ਤੀਜੇ ਪਾਸੇ ਸਰਕਾਰਾਂ ਜਿਹੜੀਆਂ ਤੁਹਾਡੀਆਂ ਜ਼ਮੀਨਾਂ, ਤੁਹਾਡੀ ਕਿਸਾਨੀ ਖਤਮ ਕਰਨ ਲਈ, ਖੋਹਣ ਲਈ ਲਗਾਤਾਰ ਜਿਹੜੇ ਉਹ ਹਮਲੇ ਕਰ ਰਹੀ ਆ। ਸੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸਾਰੀਆਂ ਗੱਲਾਂ ਬਾਤਾਂ ਸੁਣੀਆਂ ਨੇ, ਤੁਹਾਡੇ ਧਿਆਨ 'ਚ ਆ ਮਸਲਾ। ਇਹ ਸਾਰੇ ਜ਼ਬਰ ਦੇ ਖਿਲਾਫ, ਜੋ ਸਰਕਾਰੀ ਜ਼ਬਰ ਹੈ, ਜੋ ਪੁਲਿਸ ਦਾ ਜ਼ਬਰ ਆ, ਜੋ ਬੁਰਛਾਗਰਦੀ ਪੰਜਾਬ ਦੇ ਵਿੱਚ ਚੱਲ ਰਹੀ ਹੈ। ਸੋ ਪੰਜਾਬ ਦੇ ਲੋਕੋ, ਸਾਨੂੰ ਕਿਸੇ ਨੂੰ ਤਾਂ ਉੱਠਣਾ ਹੀ ਪੈਣਾ ਬਾਈ। ਅਸੀਂ ਮੰਨਦੇ ਹਾਂ ਕਿ ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਦੇ ਨੌਜਵਾਨ ਪੁੱਤ ਝੂਠੇ ਮੁਕਾਬਲਿਆਂ 'ਚ ਮਾਰੇ ਗਏ ਆ, ਉਹਨਾਂ ਪਰਿਵਾਰਾਂ ਨੂੰ ਮਿਲੇ ਆ, ਸੰਪਰਕ ਕੀਤਾ, ਬਹੁਤ ਜ਼ਿਆਦਾ ਡਰੇ ਹੋਏ ਨੇ, ਦਹਿਸ਼ਤ ਦੇ ਵਿੱਚ ਹੈ। ਮੁੰਡੇ ਤਾਂ ਮਾਰਤੇ ਮੁਕਾਬਲਿਆਂ ਦੇ ਵਿੱਚ, ਉਹਨਾਂ ਦੇ ਪਰਿਵਾਰ ਦੇ ਮੈਂਬਰ, ਕਿਸੇ ਦਾ ਭਰਾ, ਕਿਸੇ ਦਾ ਪਿਓ ਜੇਲ੍ਹਾਂ ਡੱਕੇ ਹੋਏ ਆ ਤੇ ਡਰਾਏ ਹੋਏ ਆ ਵੀ ਜੇ ਤੁਸੀਂ ਬੋਲੇ, ਕਿਸੇ ਕੋਰਟ ਕਚਹਿਰੀ 'ਚ ਗਏ, ਕਿਸੇ ਮੀਡੀਆ 'ਚ ਗਏ, ਕਿਸੇ ਲੋਕਾਂ ਕੋਲ ਗਏ ਜਾਂ ਆਪਣੀ ਆਵਾਜ਼ ਉਠਾਈ, ਤਾਂ ਜਿਹੜੇ ਬੰਦੇ ਤੁਹਾਡੇ ਅੰਦਰ ਆਏ ਅਸੀਂ ਬਾਹਰ ਨਹੀਂ ਆਉਣ ਦੇਣੇ। ਸੋ ਭਰਾਵੋ, ਇਹ ਦਹਿਸ਼ਤ ਦਾ ਜਿਹੜਾ ਮਾਹੌਲ ਬਣਿਆ, ਇਹ ਮਾਹੌਲ ਨੂੰ, ਇਹ ਘੇਰੇ ਨੂੰ ਤੋੜਨਾ ਪੈਣਾ। ਇੱਥੇ ਅਸੀਂ ਮੰਨਦੇ ਹਾਂ ਵੀ ਜੇ ਕੋਈ ਬੰਦਾ ਕ੍ਰਾਈਮ ਕਰਦਾ, ਜੁਰਮ ਕਰਦਾ, ਉਹਦੇ ਲਈ ਇੱਕ ਸਿਸਟਮ ਬਣਿਆ। ਉਹ ਸਿਸਟਮ ਤੁਹਾਡੇ ਕੋਲ ਕਾਨੂੰਨ ਆ, ਤੁਹਾਡੇ ਕੋਲ ਜੇਲ੍ਹਾਂ ਨੇ, ਤੁਹਾਡੇ ਕੋਲੇ ਜੱਜ ਨੇ, ਤੁਹਾਡੇ ਕੋਲੇ ਅਦਾਲਤਾਂ ਨੇ। ਉਹਦੇ ਮੁਤਾਬਕ ਕੰਮ ਹੋਣਾ ਚਾਹੀਦਾ, ਨਾ ਕਿਸੇ ਨੂੰ ਗੋਲੀ ਮਾਰ ਕੇ ਮੁੱਦੇ ਖਤਮ ਕੀਤੇ ਜਾ ਰਹੇ ਆ। ਸੋ ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਤੇਰਾਂ ਤਰੀਕ ਨੂੰ, ਤੇਰਾਂ ਜੁਲਾਈ ਨੂੰ ਦਿਨ ਐਤਵਾਰ, ਤਪਾ ਮੰਡੀ, ਤਪਾ ਮੰਡੀ ਜ਼ਿਲ੍ਹਾ ਬਰਨਾਲਾ, ਉੱਥੋਂ ਦੀ ਦਾਣਾ ਮੰਡੀ ਜਿੱਥੇ ਅਸੀਂ ਹੁਣ ਬੈਠੇ ਹਾਂ ਦਾਣਾ ਮੰਡੀ ਦੇ ਵਿੱਚ, ਐਸੇ ਜਗ੍ਹਾ ਦੇ ਉੱਤੇ ਤਾਜੋਕੇ ਰੋਡ ਦੇ ਉੱਤੇ, ਜਦੋਂ ਤਪੇ ਤੋਂ ਆਪਾਂ ਤਾਜੋ ਪਿੰਡ ਨੂੰ ਜਾਂਦੇ ਆ ਤਾਂ ਉੱਥੇ ਇਹ ਦਾਣਾ ਮੰਡੀ ਪੈਂਦੀ ਹੈ। ਉਹਦੇ ਵਿੱਚ ਆਪਣਾ ਦਾਣਾ ਮੰਡੀ ਦੇ ਵਿੱਚ ਇਕੱਠ ਰੱਖਿਆ ਗਿਆ, ਜ਼ਬਰ ਵਿਰੋਧੀ ਇਕੱਠ ਰੱਖਿਆ ਗਿਆ, ਲੋਕਾਂ ਨੂੰ ਲਾਮਬੰਦ ਕਰਨ ਦੇ ਲਈ, ਸੰਘਰਸ਼ ਦੇ ਲਈ। ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇਹ ਜ਼ਬਰ ਦੇ ਖਿਲਾਫ ਅੱਜ ਉੱਠਣ ਦੀ, ਬੋਲਣ ਦੀ ਲੋੜ ਹੈ। ਨਹੀਂ ਪੰਜਾਬੀਓ, ਚੇਤਾ ਰੱਖਿਓ, ਮੇਰੀ ਗੱਲ ਯਾਦ ਰੱਖਿਓ, ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜੀ ਅੱਗ ਪੰਜਾਬ 'ਚ ਫੈਲ ਰਹੀ ਹੈ, ਚਾਹੇ ਚਿੱਟਿਆਂ ਦੇ ਰੂਪ 'ਚ ਹੈ, ਚਾਹੇ ਝੂਠੇ ਮੁਕਾਬਲਿਆਂ ਦੇ ਰੂਪ 'ਚ ਹੈ, ਚਾਹੇ ਕਿਸੇ ਹੋਰ ਰੂਪ ਦੇ ਵਿੱਚ ਹੈ, ਇਹ ਅੱਗ ਨੇ ਤੁਹਾਡੇ ਪੰਜਾਬੀਓ ਘਰ ਸਾੜ ਕੇ ਸੁਆਹ ਕਰ ਦੇਣੇ ਆ ਜੇ ਅੱਜ ਵੀ ਨਾ ਆਪਾਂ ਉੱਠੇ, ਅੱਜ ਵੀ ਨਾ ਆਪਾਂ ਬੋਲੇ ਤਾਂ। ਸੋ ਮੇਰੀ ਪੰਜਾਬ ਦਰਦੀ ਲੋਕਾਂ ਨੂੰ ਅਪੀਲ ਹੈ, ਮਾਵਾਂ ਨੂੰ, ਭੈਣਾਂ ਨੂੰ, ਨੌਜਵਾਨ ਬਜ਼ੁਰਗਾਂ, ਬੱਚਿਆਂ ਨੂੰ ਕਿ ਤੇਰਾਂ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹਾ ਬਰਨਾਲਾ ਤਪਾ ਮੰਡੀ ਤਾਜੋਕੇ ਰੋਡ ਦੇ ਉੱਤੇ ਰੈਲੀ ਰੱਖੀ ਗਈ ਹੈ, ਜੋ ਇਹ ਜ਼ਬਰ ਦੇ ਵਿਰੁੱਧ ਹੈ। ਤੇ ਮੈਂ ਖਾਸ ਤੌਰ ਤੇ ਅਪੀਲ ਕਰਦਾ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਪਰਿਵਾਰਾਂ ਦੇ ਬੱਚੇ, ਨੌਜਵਾਨ ਮੁੰਡੇ ਪਿਛਲੇ ਦੋ ਢਾਈ ਸਾਲਾਂ ਦੇ ਵਿੱਚ ਚਾਲੀ ਪੰਤਾਲੀ ਮੁੰਡੇ ਝੂਠੇ ਮੁਕਾਬਲਿਆਂ 'ਚ ਮਾਰੇ ਗਏ ਆ, ਜਾਂ ਜਿਨ੍ਹਾਂ ਪਰਿਵਾਰਾਂ ਦੇ ਸੈਂਕੜੇ ਨੌਜਵਾਨ ਮੁੰਡਿਆਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ ਗਈਆਂ। ਆਮ ਹੀ ਹੋ ਗਈ ਗੱਲ, ਹਰ ਦੂਜੇ ਤੀਜੇ ਦਿਨ ਲੱਤ ਬਾਂਹ 'ਚ ਗੋਲੀ ਮਾਰ ਦਿੰਦੇ ਆ, ਕੋਈ ਪੁੱਛ ਨਹੀਂ, ਕੋਈ ਪੜਤਾਲ ਨਹੀਂ। ਲੋਕ ਰੌਲਾ ਪਾ ਕੇ ਬਹਿ ਜਾਂਦੇ ਆ, ਲੋਕ ਕੋਰਟਾਂ 'ਚ ਵੀ ਜਾਂਦੇ ਆ, ਕੋਈ ਸੁਣਵਾਈ ਨਹੀਂ ਭਰਾਵੋ। ਸੋ ਉਹਨਾਂ ਪਰਿਵਾਰਾਂ ਨੂੰ ਮੇਰੀ ਅਪੀਲ ਆ ਕਿ ਉਹ ਪਰਿਵਾਰ ਵੀ ਜ਼ਰੂਰ ਸਾਡੇ ਨਾਲ, ਕਈ ਪਰਿਵਾਰਾਂ ਨੇ ਸੰਪਰਕ ਕੀਤਾ ਵੀ ਹੈ, ਜਿਹੜੇ ਪਰਿਵਾਰ ਰਹਿ ਗਏ ਸੰਪਰਕ ਵੀ ਕਰਨ ਤੇ ਤੇਰਾਂ ਤਰੀਕ ਨੂੰ ਇਹ ਜਗ੍ਹਾ ਤੇ ਵੀ ਆਉਣ ਜਿਹੜੀ ਅਸੀਂ ਜ਼ਬਰ ਵਿਰੋਧੀ ਰੈਲੀ ਰੱਖੀ ਹੈ, ਕਿਉਂਕਿ ਇਹ ਅਸੀਂ ਇੱਥੇ ਨਹੀਂ ਛੱਡਣਾ ਮਸਲਾ। ਜਿਹੜੇ ਨੌਜਵਾਨ ਮੁੰਡੇ ਮਾਰੇ ਗਏ ਆ, ਜੋ ਪਰਿਵਾਰ ਸਾਡੇ ਨਾਲ ਖੜ ਗਏ, ਅਸੀਂ ਹਾਈ ਕੋਰਟ ਜਾਣਾ ਪਵੇ, ਸੁਪਰੀਮ ਕੋਰਟ ਜਾਣਾ ਪਵੇ, ਜਿਹੜੇ ਵੀ ਦੋਸ਼ੀ ਲੋਕ ਨੇ ਇਹਦੇ, ਉਹਨਾਂ ਨੂੰ ਕਟਹਿਰੇ ਤੱਕ ਲਿਜਾਵਾਂਗੇ, ਸਜ਼ਾਵਾਂ ਦਿਵਾਵਾਂਗੇ। ਜਿਵੇਂ ਕਿ ਪਹਿਲਾਂ ਵੀ ਅੱਸੀ ਨੱਬੇ ਦੇ ਦੌਰ ਦੇ ਵਿੱਚ ਵੀ ਜਿਹੜੇ ਝੂਠੇ ਮੁਕਾਬਲੇ ਹੋਏ ਸੀ, ਉਹਨਾਂ ਦੇ ਵਿੱਚ ਅੱਜ ਵੀ ਕਈ ਐਸਪੀ, ਡੀਐਸਪੀ, ਐਸਐਸਪੀ ਰੈਂਕ ਦੇ ਬੰਦਿਆਂ ਨੂੰ ਸਜ਼ਾਵਾਂ ਹੋ ਰਹੀਆਂ ਨੇ। ਕਈ ਉਹਨਾਂ ਚੋਂ ਮਰ ਗਏ, ਕਈ ਜਿਉਂਦੇ ਆ, ਕਈ ਜੇਲ੍ਹਾਂ ਚਲੇ ਗਏ, ਕਈਆਂ ਦੇ ਕੇਸ ਜਿਹੜੇ ਚੱਲ ਰਹੇ ਆ। ਸੋ ਡਰਨ ਦੀ ਲੋੜ ਨਹੀਂ, ਅਸੀਂ ਹਰ ਪੱਖ ਤੋਂ ਅਖੀਰ ਤੱਕ ਜਮਾ ਤੁਹਾਡੇ ਨਾਲ ਖੜਾਂਗੇ। ਉਹ ਪਰਿਵਾਰ ਵੀ ਜ਼ਰੂਰ ਇੱਥੇ ਤੇਰਾਂ ਤਰੀਕ ਨੂੰ ਦਿਨ ਐਤਵਾਰ ਤਪਾ ਮੰਡੀ, ਜ਼ਿਲ੍ਹਾ ਬਰਨਾਲਾ, ਤਾਜੋਕੇ ਰੋਡ ਦੇ ਉੱਤੇ ਬਾਰ-ਬਾਰ ਦਾਣਾ ਮੰਡੀ ਹੈ, ਉੱਥੇ ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰੋ। ਅਗਲੀ ਗੱਲ ਬਾਈ ਅਮਿਤੋਜ ਸਿੰਘ ਮਾਨ ਜੀ।
ਇਹ ਤੁਸੀਂ ਵੇਖ ਲਓ ਹੁਣੇ ਆ ਕੱਲ ਕੀ ਹੋਇਆ, ਦੋ ਮੁੰਡੇ ਅਗੇ ਜੀ ਪੁਲਿਸ ਦੀ ਹਿਰਾਸਤ ਸੀ ਤੇ ਗੋਲੀ ਉਹ ਉਹਨਾਂ ਨੇ ਐਂਬੂਸ਼ ਲਾ ਕੇ ਪੁਲਿਸ ਦੇ ਵਿੱਚੋਂ ਬੰਦੇ ਮਾਰਤੇ ਦੋ। ਕੁਛ ਨਹੀਂ, ਉਹ ਤੁਹਾਨੂੰ ਵੀ ਪਤਾ ਹੈ ਕੀ ਹੈ, ਪੁਲਿਸੀਆ ਜ਼ਬਰ ਹੈ। ਗੋਨੇ ਵਾਲਾ ਕਾਹਦੇ ਵਾਸਤੇ ਮਾਰਿਆ ਗਿਆ ਜੀ? ਨਰਿੰਦਰਦੀਪ ਕੀ ਹੈ? ਪੁਲਿਸ ਦਾ ਜ਼ਬਰ ਹੈ। ਪੀਲੀਭੀਤ ਕਿਉਂ ਮਾਰੇ ਗਏ? ਪੁਲਿਸ ਦਾ ਜ਼ਬਰ ਹੈ। ਗਿਣ ਕੇ ਵੇਖੋ ਕਿਉਂ ਹੋ ਰਿਹਾ, ਪੁਲਿਸ ਦਾ ਜ਼ਬਰ ਹੈ। ਇਹ ਜੇ ਪੁਲਿਸ ਦਾ ਜ਼ਬਰ ਐਂ ਚੱਲਿਆ, ਤੁਹਾਨੂੰ ਲੱਗਦਾ ਕਿ ਆ ਜਿਹੜੇ ਮੈਂ ਚਾਰ ਪੰਜ ਗਿਣਾਏ ਇੱਥੇ ਰੁਕ ਜੂਗਾ, ਜਾਂ ਇੱਕ ਫਿਰਕੇ ਤੇ ਰੁਕ ਜੂਗਾ, ਜਾਂ ਇੱਕ ਧਰਮ ਤੇ ਰੁਕ ਜੂਗਾ? ਪੰਜਾਬ ਹਿਸਟਰੀ ਰਹੀ ਹੈ, ਹੁਣ ਤੱਕ ਚਾਹੇ ਤੁਸੀਂ ਸਿਕੰਦਰ ਵੇਲੇ ਤੋਂ ਲੈ ਲਓ, ਅਲੈਗਜ਼ੈਂਡਰ ਵੇਲੇ ਤੋਂ, ਹਮੇਸ਼ਾ ਜ਼ਬਰ ਦਾ ਮੁਕਾਬਲਾ ਵੀ ਕੀਤਾ ਹੈ ਤੇ ਪੰਜਾਬ ਤੇ ਜ਼ਬਰ ਹੋਇਆ ਵੀ ਸਭ ਤੋਂ ਜ਼ਿਆਦਾ ਹੈ ਔਰ ਬਦਕਿਸਮਤੀ ਨਾਲ ਇਹ ਵੱਧਦਾ ਜਾ ਰਿਹਾ ਹੈ ਔਰ ਕਦੇ ਵੀ ਜ਼ਬਰ ਰੁਕਦਾ ਨਹੀਂ ਹੁੰਦਾ। ਹਿਸਟੋਰੀਕਲੀ ਵੇਖਿਓ ਜੀ, ਇਹ ਹੌਲੀ ਹੌਲੀ ਸ਼ੁਰੂ ਹੁੰਦਾ ਤੇ ਵੱਧਦਾ ਹੈ। ਕਮ ਸੇ ਕਮ ਆਪਾਂ ਹਿਸਟਰੀ ਨੂੰ ਵੇਖਦੇ ਹੋਏ ਐਤਕੀ ਉਹਦੇ ਤੋਂ ਸਬਕ ਲੈ ਕੇ ਬਾਹਲਾ ਲੰਬਾ ਨਾ ਜਾਣ ਦਈਏ ਤੇ ਹੁਣੇ ਹੀ ਇਹਨੂੰ ਠੱਲ ਪਾਈਏ। ਤੇ ਠੱਲ ਕਿਵੇਂ ਪਊਗੀ? ਲੋਕਾਂ ਦੇ ਇਕੱਠ ਨਾਲ। ਆ ਜਿਹੜੇ ਫੋਨ ਨੇ ਜਿਹਦੇ ਰਾਹੀਂ ਅਸੀਂ ਤੁਹਾਡੇ ਤੱਕ ਪਹੁੰਚ ਰਹੇ ਹਾਂ, ਇਹਦਾ ਮਤਲਬ ਇਹ ਹੈ ਕਿ ਸਿਰ ਜੋੜ ਲਈਏ, ਨਹੀਂ ਤਾਂ ਮਾਰੇ ਜਾਵਾਂਗੇ। ਕੱਲੇ ਕੱਲੇ ਕਰਕੇ ਮਾਰਦਾ ਜਾਬਰ। ਤੇ ਕਿਤੇ ਤੁਹਾਨੂੰ ਕਹੂ ਹਿੰਦੂ ਹੈ, ਤੂੰ ਸਿੱਖ ਹੈ, ਤੂੰ ਦਲਿਤ ਹੈ, ਤੂੰ ਜੱਟ ਹੈ। ਅਸੀਂ ਪੰਜਾਬੀ ਹਾਂ ਔਰ ਪੰਜਾਬੀ ਮਰਦੇ ਰਹੇ ਨੇ। ਜੇ ਬਚਣਾ ਚਾਹੁੰਦੇ ਹੋ ਤਾਂ ਆਹੀ ਅਸੀਂ ਜਿਵੇਂ ਲੱਖੇ ਨੇ ਪਹਿਲਾਂ ਦੱਸਤਾ, ਅਸੀਂ ਉਸੇ ਜਗ੍ਹਾ ਬੈਠੇ ਹਾਂ, ਇੱਥੇ ਹੀ ਕਰਾਂਗੇ। ਘੁਮਾ ਦਿਓ, ਵਿਖਾ ਵੀ ਦਿਓ ਇੱਕ ਵਾਰੀ। ਇਹ ਬਰਨਾਲੇ ਦੇ ਜਮਾਂ ਨਾਲ ਹੈ। ਜਿਹੜੇ ਇਧਰੋਂ ਆਉਣਗੇ ਸੰਗਰੂਰ ਵਾਲੇ ਪਾਸਿਓਂ, ਬਰਨਾਲਾ ਆ ਕੇ ਫਿਰ ਤਪਾ ਆਊਗਾ, ਤੇ ਜਿਹੜੇ ਇਧਰੋਂ ਫਰੀਦਕੋਟ ਵੱਲੋਂ ਜਾਂ ਇਧਰਲੇ ਪਾਸਿਓਂ, ਉਹਨਾਂ ਨੂੰ ਭਾਈ ਬਠਿੰਡੇ ਵਾਲੇ ਪਾਸਿਓਂ ਪੈ ਜਾਊਗਾ ਜਾਂ ਰਾਹ ਚੋਂ ਬਾਜੇ ਵਾਲੇ ਪਾਸਿਓਂ। ਸੋ ਇੱਥੇ ਪਹੁੰਚਣਾ ਸਾਰਿਆਂ ਨੇ, ਇਹ ਕਿਸੇ ਇੱਕ ਲਈ ਨਹੀਂ, ਜਿਹੜੇ ਪੰਜਾਬ ਦੇ ਪੁੱਤਾਂ ਨਾਲ, ਕਿਉਂਕਿ ਪਤਾ ਕੀ ਹੁੰਦਾ, ਬੜੇ ਬੰਦਿਆਂ ਨੂੰ ਖੂਨ ਮੂੰਹ ਨੂੰ ਲੱਗ ਜਾਂਦਾ ਹੈ। ਔਰ ਪੰਜਾਬ ਪੁਲਿਸ ਬਦਕਿਸਮਤੀ ਨਾਲ ਸਾਡੇ ਉਹਨਾਂ ਮੁੰਡਿਆਂ ਲਈ ਵੀ ਅਸੀਂ ਲੜਦੇ ਆਂ ਕਿ ਇਹਨਾਂ ਨੂੰ ਜੌਬਸ ਮਿਲਣ, ਪਰ ਇਹਨਾਂ ਦੇ ਖੂਨ ਲੱਗਿਆ ਹੋਇਆ ਮੂੰਹ ਨੂੰ। ਮਾੜੀ ਜੀ ਗੱਲ ਹੋਈ ਨਹੀਂ ਤੇ ਬੰਦਾ ਮਾਰਿਆ ਨਹੀਂ, ਕੁੱਟਿਆ ਨਹੀਂ, ਨਹੀਂ ਤਾਂ ਆਖ ਦਿੰਦੇ ਫਿਰ ਕੀ ਹੋ ਗਿਆ ਯਾਰ, ਇਹ ਤਾਂ ਸਾਡਾ ਕੰਮ ਹੈ। ਤੇ ਜੇ ਆਪਾਂ ਨਹੀਂ ਬੋਲਾਂਗੇ ਆਹੀ ਕੁਛ ਹੋਊਗਾ। ਇਹ ਇਕੱਠ ਹੈ ਜਿਹੜਾ, ਇਹ ਕਿਸੇ ਇੱਕ ਬੰਦੇ ਲਈ ਨਹੀਂ, ਕਿਸੇ ਦੋ ਇਨਸੀਡੈਂਟ ਲਈ ਨਹੀਂ, ਕਿਸੇ ਇੱਕ ਧਰਮ ਲਈ ਨਹੀਂ, ਇੱਕ ਫਿਰਕੇ ਲਈ ਨਹੀਂ, ਸਾਰਿਆਂ ਨੇ ਆਉਣਾ ਤਾਂ ਜੋ ਅਸੀਂ ਸਿਰ ਜੋੜ ਕੇ ਇਹਨਾਂ ਨੂੰ ਦੱਸ ਸਕੀਏ ਕਿ ਅਸੀਂ ਜ਼ਬਰ ਦੇ ਵਿਰੁੱਧ ਹੈ ਔਰ ਇਹ ਚੱਲਣ ਨਹੀਂ ਦੇਣਾ ਜਿਹੜਾ ਪੁਲਿਸੀਆ ਤਸ਼ੱਦਦ ਚੱਲ ਰਿਹਾ। ਜਿਹੜੇ ਪੁਲਿਸ ਵਾਲਿਆਂ ਨੇ ਬਦਤਮੀਜ਼ੀਆਂ ਕੀਤੀਆਂ ਜਾਂ ਜ਼ਿਆਦਤੀਆਂ ਕੀਤੀਆਂ, ਮੈਂ ਉਹਨਾਂ ਸਾਰਿਆਂ ਨੂੰ ਆਹਣਾ, ਤੁਹਾਨੂੰ ਅਸੀਂ ਪਰਸਨਲੀ ਵੀ ਨਹੀਂ ਬਖਸ਼ਣਾ ਔਰ ਜੋ ਤੁਹਾਡੀ ਸਜ਼ਾ ਬਣਦੀ ਹੈ ਉਹ ਤੁਹਾਨੂੰ ਸਜ਼ਾ ਮਿਲੂਗੀ, ਜਿਹੜੇ ਜਿਹੜੇ ਕੇਸ 'ਚ ਵੀ ਤੁਸੀਂ ਇਨਵੋਲਵ ਹੋ। ਤੁਹਾਨੂੰ ਇੱਕ ਦੱਸ ਦਿਆਂ, ਆ ਹੁਣ ਸਜ਼ਾਵਾਂ ਮਿਲ ਰਹੀਆਂ ਜਿਨ੍ਹਾਂ ਨੇ ਪਹਿਲਾਂ ਚੰਦ ਚਾੜ੍ਹੇ ਸੀ। ਬੀ ਕੇਅਰਫੁਲ, ਆ ਜਿਹੜੇ ਬਾਸ ਤੁਹਾਨੂੰ ਆਰਡਰ ਦਿੰਦੇ ਨੇ ਨਾ, ਇਹਨਾਂ ਨੇ ਐ ਭੱਜਣਾ ਜਿਵੇਂ ਪਹਿਲਾਂ ਵਾਲੇ ਭੱਜ ਗਏ। ਸਮਝੋ, ਜਿਹੜਾ ਕਰੂਗਾ ਉਹ ਭਰੂਗਾ ਵੀ, ਇਹ ਯਾਦ ਰੱਖ ਲਿਓ ਜੇ, ਵੱਡਿਆਂ ਵੱਡਿਆਂ ਨਾਲ ਹੋਇਆ ਪਹਿਲਾਂ। ਸੋ ਸਾਰੇ ਬੰਦੇ ਇੱਕ ਵਾਰੀ ਆਇਓ ਜੇ, ਤਾਂ ਜੋ ਕਦੋਂ ਇਕੱਠ ਹੋਊਗਾ ਔਰ ਇੱਕ ਆਵਾਜ਼ ਨਿਕਲੂ ਉਹਦੇ ਵਿੱਚੋਂ ਨਿਕਲੂਗੀ, ਜਿਵੇਂ ਆਂਦੇ ਯਾਰ ਆਵਾਜ਼ੇ ਖਲਕਤ ਨਗਾੜਾ ਏ ਖੁਦਾ, ਤਾਂ ਇਹ ਨਗਾੜਾ ਖੁਦਾ ਦਾ ਬਣਾਉਣਾ ਹੈ ਆਪਾਂ।
ਤੇਰਾਂ ਤਰੀਕ ਨੂੰ ਸਵੇਰ ਦਸ ਤੋਂ ਦੋ ਦੇ ਵਿੱਚ ਇੱਥੇ ਪਹੁੰਚਿਓ ਜੇ ਔਰ ਸਾਰੇ ਜਣਿਆਂ ਦਾ ਇਕੱਠ ਆਪਾਂ ਸਾਂਝੀਆਂ ਕਰਾਂਗੇ ਵਿਚਾਰਾਂ ਤੇ ਸਰਕਾਰ ਨੂੰ ਤੇ ਪੁਲਿਸ ਨੂੰ ਇੱਕ ਮੈਸੇਜ ਦੇਵਾਂਗੇ ਔਰ ਨਾਲ ਨਾਲ ਇੱਕ ਲਾਮਬੰਦੀ ਕਿ ਇਹਨਾਂ ਨੂੰ ਸਜ਼ਾਵਾਂ ਕਿਵੇਂ ਦਵਾ ਸਕੀਏ ਜਿਨ੍ਹਾਂ ਨੇ ਜ਼ੁਲਮ ਕੀਤੇ ਹੈ ਔਰ ਅੱਗੇ ਤੋਂ ਨਾ ਹੋਣ ਉਹਦੇ ਲਈ ਵੀ ਸੋਚੀਏ ਔਰ ਇੱਕ ਐਕਟ ਬਣਾ ਸਕੀਏ ਕਿ ਜੇ ਸਰਕਾਰ ਬਣਾ ਲਈ ਗਲਤ ਤਾਂ ਇਹਦਾ ਮਤਲਬ ਅਸੀਂ ਇਹਨਾਂ ਦੇ ਮੂੰਹ ਵੱਲ ਵੇਂਹਦੇ ਰਹੀਏ ਨਹੀਂ, ਅਸੀਂ ਇੱਕ ਇਹੋ ਜਿਹਾ ਐਕਟ ਬਣਾਈਏ ਜਿਹਦੇ ਨਾਲ ਇੱਕ ਪਬਲਿਕ ਕੁਝ ਕਰ ਸਕੇ, ਇਹਨਾਂ ਦੀ ਕੰਪਲੇਂਟ ਹੋਵੇ, ਚਾਹੇ ਉਹ ਪੁਲਿਸ ਕੰਪਲੇਂਟ ਅਥਾਰਟੀ ਹੋਵੇ ਜਿਹਨੂੰ ਬੈਟਰ ਕਰਨਾ ਹੈ, ਅਮੈਂਡਮੈਂਟ ਕਰਨੀ ਹੈ, ਜੋ ਵੀ ਇੱਕ ਤੁਹਾਨੂੰ ਰੂਪ ਰੇਖਾ ਉਸ ਦਿਨ ਇੱਥੇ ਹੀ ਖੜ ਕੇ ਦੱਸਾਂਗੇ ਔਰ ਉਹਦੇ ਨਾਲ ਤੁਸੀਂ ਬਲੀਵ ਕਰਿਓ ਜੇ ਆਪਾਂ ਇਸ ਜ਼ਬਰ ਨੂੰ ਠੱਲ ਪਾਵਾਂਗੇ। ਸੋ ਮਿਲਦੇ ਹਾਂ ਆਪਾਂ ਤੇਰਾਂ ਨੂੰ, ਜ਼ਰੂਰ ਆਇਓ ਜੇ। ਮੈਨੂੰ ਲੱਗਦਾ ਸਾਰੀਆਂ ਗੱਲਾਂ ਹੋ ਗਈਆਂ, ਫਤਿਹ ਬੁਲਾਈਏ ਫਿਰ।
ਬਸ ਇਹੀ ਆ ਅਖੀਰ ਤੇ ਬਾਈ, ਇਹ ਇਕੱਲੇ ਇਕੱਲੇ ਨੂੰ ਨਿਖੇੜ ਰਹੇ ਆ। ਅੱਜ ਦਾ ਬਿਆਨ ਸੁਣ ਲਓ ਭਗਵੰਤ ਮਾਨ ਦਾ, ਮੁੱਖ ਮੰਤਰੀ ਪੰਜਾਬ ਦਾ, ਕਿ ਕਿਸਾਨ ਆਗੂਆਂ ਨੂੰ ਪੁੱਛੋ ਜੀ ਵੀ ਇਹ ਆਖਰੀ ਵਾਰ ਖੇਤ ਕਦੋਂ ਗਏ ਸੀ। ਇਹ ਸਾਰਾ ਪ੍ਰਾਪੇਗੰਡਾ ਇਕੱਲੇ ਇਕੱਲੇ ਨੂੰ ਨਿਖੇੜ ਰਹੇ ਆ, ਲੋਕਾਂ ਨੂੰ ਪਾੜ ਰਹੇ ਆ, ਕਿਉਂਕਿ ਤੁਹਾਡੇ ਏਕੇ ਨਾਲ ਤੁਹਾਡੀ ਤਾਕਤ ਆ। ਜ਼ਮੀਨਾਂ ਤੁਹਾਡੀਆਂ ਦੱਬੀਆਂ ਜਾਂਦੀਆਂ, ਲੈਂਡ ਪੂਲਿੰਗ ਨੀਤੀ ਦੇ ਤਹਿਤ ਦੱਬੀ ਤੁਰੇ ਆਉਂਦੇ ਆ ਕੰਮ ਨੂੰ। ਆ ਰੋਜ਼ ਹੀ ਆਪਾਂ ਦੇਖਦੇ ਹਾਂ ਜੇਸੀਬੀਆਂ ਵਾੜੀ ਫਿਰਦਾ ਝੋਨਿਆਂ ਦੇ ਵਿੱਚ। ਸੋ ਚਾਰ ਚੁਫੇਰੋਂ ਪੰਜਾਬੀਓ ਘੇਰਾ ਪੈ ਗਿਆ ਨਾ। ਇੱਥੇ ਉਹੀ ਜਿਵੇਂ ਬਾਈ ਨੇ ਗੱਲ ਕਹੀ ਅਮਿਤੋਜ ਨੇ ਵੀ ਨਾ ਮਸਲਾ ਸਿੱਖ ਦਾ, ਨਾ ਹਿੰਦੂ ਦਾ, ਨਾ ਮੁਸਲਮਾਨ ਦਾ। ਜ਼ਹਿਰਾਂ ਤੁਹਾਡੀਆਂ ਪਾਣੀਆਂ 'ਚ ਪਾਤੀਆਂ, ਪਾਣੀ ਵੀ ਤੁਹਾਡੇ ਜ਼ਹਿਰੀਲੇ ਕਰਤੇ ਆ। ਕਿਸ ਕਿਹੜੇ ਪਾਸੋਂ ਬਚੋਗੇ? ਕਿਸੇ ਨੂੰ ਚਿੱਟਾ ਲੈ ਜੂਗਾ, ਕਿਸੇ ਨੂੰ ਜ਼ਹਿਰ ਪਾਣੀ ਵਾਲੀ ਲੈ ਜੂ, ਪਾਣੀ ਨਾਲ ਕੋਈ ਖਤਮ ਹੋਈ ਜਾਂਦੇ ਆ, ਅਸੀਂ ਜਵਾਕ ਸਾਡੇ ਮਰੀ ਜਾਂਦੇ ਆ। ਆ ਜ਼ਮੀਨਾਂ ਤੁਹਾਡੀਆਂ ਦੱਬੀਆਂ ਗਈਆਂ, ਮਜ਼ਦੂਰੀ ਤੁਹਾਡੇ ਖਤਮ ਹੋ ਗਈ, ਕੁਝ ਨਹੀਂ ਰਹਿਣਾ ਬਾਈ ਇੱਥੇ। ਸੋ ਇਸ ਕਰਕੇ ਬੇਨਤੀ ਆ ਵੀ ਇਹ ਸਾਂਝੀ ਆਵਾਜ਼ ਹੈ ਸਮੁੱਚੇ, ਅਸੀਂ ਕੋਈ ਪਾਰਟੀ ਦਾ ਬੰਦਾ ਜਿਹੜੀ ਦਾ ਮਰਜ਼ੀ ਹੈ, ਸਾਨੂੰ ਕੋਈ ਮਤਲਬ ਨਹੀਂ, ਕਿਉਂਕਿ ਸਾਂਝੇ ਸਾਰੇ ਲੋਕਾਂ ਦਾ ਇਕੱਠ ਹੈ ਤੇ ਸਾਰੇ ਲੋਕਾਂ ਦੀ ਆਵਾਜ਼ ਆ ਇਹ। ਹਰ ਬੰਦਾ ਜ਼ਬਰ ਦੇ ਖਿਲਾਫ ਕੋਈ ਵੀ ਆ ਸਕਦਾ, ਕੋਈ ਪਾਰਟੀ ਵਾਲਾ, ਕੋਈ ਧਾਰਮਿਕ, ਕੋਈ ਸਮਾਜਿਕ, ਕੋਈ ਬੰਦਾ ਇਸ ਹਿੱਸਾ ਲੈ ਸਕਦਾ।
ਜ਼ਬਰ ਦੀ ਗੱਲ ਹੈ, ਜ਼ਬਰ ਦੇ ਵਿਰੁੱਧ।
ਸਾਨੂੰ ਵੱਧ ਤੋਂ ਵੱਧ ਅਪੀਲ ਆ ਕਿ ਤੇਰਾਂ ਤਰੀਕ ਨੂੰ ਐਤਵਾਰ ਨੂੰ ਸਮਾਂ ਦਸ ਵਜੇ ਜ਼ਿਲ੍ਹਾ ਬਰਨਾਲਾ, ਤਪਾ ਮੰਡੀ, ਜਿਹੜੀ ਜਿਹੜੀ ਦਾਣਾ ਮੰਡੀ ਹੈ, ਪਿੰਡ ਤਾਜੋ ਕਨੀ ਸੜਕ ਜਾਂਦੀ ਹੈ ਤਪਾ ਮੰਡੀ ਤੋਂ, ਉੱਥੇ ਆਪਾਂ ਪਹੁੰਚਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।